ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜਾ ਤੁਸੀਂ ਸਕਰੀਨ ਤੇ ਟਰੈਕਟਰ ਦੇਖ ਰਹੇ ਹੋ, ਇਹ ਬਾਈ ਹੁਣਾਂ ਦਾ ਸੇਲ ਆ। ਇਹਦੀ ਪ੍ਰੋਪਰ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। 2018 ਮਾਡਲ ਆ ਜੀ, ਰੰਗ ਪੇਂਟ ਦਾ ਓਰੀਜਨਲ ਆ, ਦੇਖ ਸਕਦੇ ਹੋ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਡੈਕ ਲੱਗਿਆ ਕੁੱਕੀ ਇਲੈਕਟ੍ਰੋਨਿਕਸ ਢੁੱਡੀਕੇ ਵਾਲਿਆਂ ਦਾ। ਟਾਇਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮਾਰਕਾ ਦਿਖਾ ਦਿੰਦੇ ਆ, ਨਾਲ ਦਾ ਹੀ ਹੈ ਜੀ। 18 ਦਾ ਮਾਰਕਾ, 2018 ਮਾਡਲ ਆ ਜੀ। ਟਾਇਰ 90 ਪੈਸੇ ਪਏ ਆ ਚਾਰੇ, ਤੁਸੀਂ ਦੇਖ ਸਕਦੇ ਹੋ। ਕੰਡੀਸ਼ਨ ਬਹੁਤ ਸਾਫ਼ ਆ, ਰੰਗ ਪੇਂਟ ਦਾ ਓਰੀਜਨਲ ਆ ਜੀ ਸਾਰਾ। ਘੰਟੇ ਤੁਹਾਨੂੰ ਦਿਖਾ ਦਿੰਨੇ ਜੀ, ਸਿਰਫ 350 ਘੰਟਾ ਚੱਲਿਆ ਹੋਇਆ ਹੈ ਜੀ, ਦੇਖ ਸਕਦੇ ਹੋ ਤੁਸੀਂ ਓਰੀਜਨਲ। ਬਾਕੀ ਨਗਦ ਕੈਸ਼ ਨਿਕਲਿਆ ਵਾ ਟਰੈਕਟਰ ਜੀ, ਪਹਿਲੇ ਨਾਂ ਹੈ। ਹਾਲਤ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਹਾਲਤ ਚੈੱਕ ਕਰ ਲਓ ਜੀ। ਡੈਕ ਵਗੈਰਾ, ਛਤਰੀ ਵਗੈਰਾ ਬਾਈ ਕਹਿੰਦਾ ਆਪਾਂ ਨਾਲ ਹੀ ਦੇਣੀ ਆ। ਜੇ ਕੋਈ ਡੈਕ ਵੀਰ ਨਹੀਂ ਲੈਣਾ ਚਾਹੁੰਦਾ ਤਾਂ ਉਹ ਹਿਸਾਬ ਨਾਲ ਪੈਸੇ ਘੱਟ ਕੀਤੇ ਜਾਣਗੇ ਜੀ। ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਪੂਰਾ ਸ਼ੌਂਕ ਨਾਲ ਤਿਆਰ ਕਰਾਇਆ ਵਾ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਮਗਰਲੇ ਮੂਹਰਲਿਆਂ ਦੀ 90 ਪੈਸੇ ਆ। 18 ਦਾ ਮਾਰਕਾ, 2018 ਮਾਡਲ ਆ ਜੀ। ਕਾਗਜ਼ ਪੱਤਰਾਂ ਦਾ ਓਕੇ ਆ, ਬਾਈ ਦੀ ਗਾਰੰਟੀ ਹੈ ਕਾਗਜ਼ਾਂ ਪੱਤਰਾਂ ਦੀ, ਕੋਈ ਲੋਨ ਵਗੈਰਾ ਨਹੀਂ ਹੈ। ਨਗਦ ਕੈਸ਼ ਲਿਆਂਦਾ ਸੀ ਬਾਈ ਨੇ, ਜਿਹੜਾ ਸੇਲ ਆ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।